ਧੰਨ ਧੰਨ ਬਾਬਾ ਕੜਾਹੀਆਂ ਵਾਲਾ ਜੀ ਦੀ ਦਰਗਾਹ ਤੇ ਸਾਵਣ ਦਾ ਮੇਲਾ ਹੋਇਆ ਸ਼ੁਰੂ। ਫਾਜ਼ਿਲਕਾ ਦੇ ਪਿੰਡ ਲੱਖੇ ਕੇ ਉਤਾੜ ਧੰਨ ਧੰਨ ਬਾਬਾ ਕੜਾਹੀਆਂ ਵਾਲਾ ਜੀ ਦੀ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਨਾਲ ਲਗਾਇਆ ਗਿਆ। ਦੱਸ ਦਈਏ ਕਿ ਇਹ ਮੇਲਾ ਸਾਵਣ ਮਹੀਨੇ ਦੀ ਪਹਿਲੀ ਅਤੇ ਦੂਜੀ ਨੂੰ ਔਰ ਮਾਘ ਮਹੀਨੇ ਦੀ ਪੰਜਵੀਂ ਅਤੇ ਛੇਵੀਂ ਨੂੰ ਹਰ ਸਾਲ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਬੱਚਿਆਂ ਲਈ ਪੰਘੂੜੇ, ਖਾਣ ਪੀਣ ਦੀਆਂ ਸਟਾਲਾਂ ਤੋਂ ਇਲਾਵਾ ਇਸ ਮੇਲੇ ਦੇ ਵਿੱਚ ਕੋਲ ਕਬੱਡੀ ਅਤੇ ਲੜਕੀਆਂ ਦੀ ਕਬੱਡੀ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਹਨ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਇਹ ਮੇਲੇ ਦੇ ਪਹਿਲੇ ਦਿਨ ਦੀਆਂ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ, ਦੂਸਰੇ ਦਿਨ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਾਵਣ ਮਹੀਨੇ ਦੇ ਪਹਿਲੇ ਦਿਨ ਦੀਆਂ ਤਸਵੀਰਾਂ ਬਾਬਾ ਕੜਾਹੀਆਂ ਵਾਲੇ ਦੇ ਦਰਬਾਰ ਤੋਂ ਤੁਹਾਨੂੰ ਦਿਖਾ ਰਹੇ ਹਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਨੀ ਮੇਰੇ ਨਾਲ ਗਿਆ ਅੱਜ ਲੜ ਕੇ, ਉਹ ਵੱਲੋਂ ਜਾਵੇ ਸੋਹਣਾ, ਨੀ ਲੈ ਜਾ ਕਦਮਾਂ ਵਿੱਚ ਧਰ ਕੇ, ਓ ਛੱਲਾ ਮੇਰਾ ਜੀਵੇ ਢੋਲਾ, ਓ ਛੱਲਾ ਮੇਰਾ।
ਮੁਕਾਬਲਾ ਲੱਡੂ ਤੇ ਸੁਖੀ, ਸੁਖੀ ਲਾਲ ਲੰਗੋਟ ਚ ਹੈ। ਪ੍ਰਕਾਸ਼ ਤੇ ਕਰਨ। ਬਹੁਤ ਬਹੁਤ ਧੰਨਵਾਦ ਧੰਨ ਧੰਨ ਬਾਬਾ ਕੜਾਹੀਆਂ ਵਾਲੇ ਦੀ ਪ੍ਰਬੰਧਕ ਕਮੇਟੀ, ਸੋਮਨਦੀਪ ਜੀ ਕੈਸ਼ੀਅਰ, ਵੀਰੂ ਇਲੈਕਟ੍ਰੀਸ਼ਨ ਵਾਲਾ ਵੀਰ ਸਾਡਾ ਜੋ ਇਲੈਕਟ੍ਰੀਸ਼ਨ ਦਾ ਕੰਮ ਕਰਦਾ, ਪਰ ਵੀਰੂ ਪੱਖੇ ਪੁੱਖੇ ਚਲਾ। ਨਾਨਕ ਨਾਨਕ ਪਹਿਲਵਾਨ ਹੱਥ ਖੜਾ ਕਰੋ। ਵੈਸੇ ਤਾਂ ਮੈਨੂੰ ਦੋਨੇ ਇੱਕੋ ਜਿਹੇ ਲੱਗਦੇ ਜਿਵੇਂ ਮਾਸੀ ਦੇ ਪੁੱਤ ਹੁੰਦੇ ਆ। ਆਈ ਆ ਨਾ ਗੱਲਬਾਤ, ਓਨੀ ਉਮਰ ਹੈ, ਉਹੋ ਜਿਹੇ ਸਰੀਰ ਹੈ, ਓਨੀ ਕੁ ਦਾੜੀ ਉਹਦੀ ਚਿੱਟੀ ਹੈ, ਓਨੀ ਕੁ ਦਾੜੀ ਉਹਦੀ ਚਿੱਟੀ ਹੈ, ਇੱਕੋ ਜਿਹਾ ਹੀ ਭਾਰ ਲੱਗਦਾ। ਬੇਸ਼ੱਕ ਕੰਡੇ ਤੇ ਚੜਾ ਕੇ ਦੇਖ ਲਓ, ਕੋਈ ਨਿੱਕੀ ਦਾ ਮਾੜਾ ਮੋਟਾ ਫਰਕ ਹੋਵੇ ਤਾਂ ਹੋਵੇ, ਨਹੀਂ ਤਾਂ ਸੇਮ ਆ। ਆ ਬੱਲੇ, ਕਿਆ ਬਾਤ ਹੈ। ਅਸਾਂ ਪੀਂਘ ਝੂਟਣੀ ਝੂਟਣੀ ਤੇਰੇ ਨਾਲ, ਅਸਾਂ ਤਾਂ ਪੀਂਘ ਝੂਟਣੀ ਝੂਟਣੀ ਤੇਰੇ ਨਾਲ। ਬਹੁਤ ਵਧੀਆ ਨਜ਼ਾਰਾ ਹੈ। ਸ਼ਿੰਦਰ ਸਿੰਘ ਤੇ ਬਲਦੇਵ ਸਿੰਘ ਅਗਲੇ ਪਹਿਲਵਾਨ ਜਿਹੜੇ ਉਹ ਤਿਆਰ ਬਰ ਤਿਆਰ ਰਹਿਣਗੇ। ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਧੰਨ ਧੰਨ ਬਾਬਾ ਕੜਾਹੀਆਂ ਵਾਲੇ ਦੀ ਜੋ ਪ੍ਰਬੰਧਕ ਕਮੇਟੀ ਹੈ, ਉਹ ਸਾਰੀ ਕਮੇਟੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹੈ। ਬਾਈ ਸਾਈਡ ਤੇ ਕਰ ਲੈ ਇੱਥੋਂ ਮੇਰਾ ਵੀਰ, ਜ਼ੋਰਦਾਰ ਮਾਰ ਦੋ ਯਾਰ ਇੱਕ ਵਾਰੀ, ਬੱਲੇ ਬੱਲੇ ਕਰਾਤੀ ਖੇਡ ਮੈਦਾਨ ਦੇ ਅੰਦਰ ਮੇਰੇ ਵੀਰੋ। ਐਨ ਟੱਕਰ ਕਹਿੰਦੇ ਸਿਰੇ ਦੀ ਆ, ਜ਼ੋਰ ਲੱਗਿਆ ਹੋਇਆ ਹੈ। ਜ਼ੋਰ ਕਹਿੰਦੇ ਬੜਾ ਬੇਸ਼ਰਮ ਹੁੰਦਾ, ਆਪਣੀ ਕਹਾਣੀ ਆਪ ਰਚ ਦਿੰਦਾ। ਝਾਂਜਰ ਵਾਲੇ ਗਿੱਟੇ ਨੂੰ ਹੱਥ ਪਾਇਆ ਕਿ ਘੁੰਮ ਚਰਖਾ ਘੁੰਮ ਤੈਨੂੰ ਕੱਤਣ ਵਾਲੀ ਜੀਵੇ, ਓਏ ਘੁੰਮ ਚਰਖਾ ਘੁੰਮ ਤੈਨੂੰ ਕੱਤਣ ਵਾਲੀ ਜੀਵੇ। ਜੋਗੀ ਪਹਿਲਵਾਨ ਵੀ ਆਇਆ ਹੋਇਆ ਹੈ। ਸਾਰਿਆਂ ਦਾ ਧੰਨਵਾਦ ਹੈ। ਜਿੰਨੇ ਮੱਲ ਨੇ ਇਸ ਪਿੰਡ ਦੇ, ਉਹਨਾਂ ਸਾਰਿਆਂ ਦਾ ਸਤਿਕਾਰ ਕਰਦੇ ਆ, ਸਭ ਨੂੰ ਜੀ ਆਇਆਂ ਆਖਦੇ ਆ। ਸਿੰਘ ਤੇ ਬਲਵਿੰਦਰ ਸਿੰਘ ਜੀ ਬਲਾਸਰਾ ਔਰ ਸਾਰੀ ਕਮੇਟੀ ਦਾ ਧੰਨਵਾਦ। ਝੰਡੀ ਵਾਲਿਆਂ ਨੂੰ ਆਵਾਜ਼ ਮਾਰੀ ਵੀ ਝੰਡੀ ਤੇ ਕਿਹੜੇ ਪਹਿਲਵਾਨ ਘੁਲਣਗੇ। ਬਾਈ ਪਾਸੇ ਬੱਚੀ ਆਪਣੀ ਪਰਚੀ ਲੈ ਜਾਓ ਅੱਗੇ ਪਰੇ। ਸੁੱਖੀ ਪਰਚੀ ਲੈ ਜਾਓ ਅੱਗੇ ਯਾਰ ਨਾਲ ਦੀ ਨਾਲ। ਕਾਤੀਆ ਤੇ ਹਰਨੇਕ, ਫੌਜੀ ਮੇਜਰ ਤੇ ਅਮਨ ਫਾਜ਼ਿਲਕਾ ਆਲਾ। ਇਹ ਵੀ ਰੈਡੀ ਰਹਿਣਗੇ ਜੀ ਅਗਲੇ ਮੁਕਾਬਲੇ ਲਈ। ਬਹੁਤ ਵਧੀਆ ਮੁਕਾਬਲਾ ਮੈਦਾਨ ਦੇ ਵਿੱਚ ਇਸ ਸਮੇਂ ਚੱਲਦਾ ਹੋਇਆ ਹੈ। ਉਹ ਬਾਈ ਬਹਿ ਜਾਓ ਤੁਸੀਂ ਭਰਾਵੋ। ਹੈਲੋ, ਇਹਨੂੰ ਕਹ ਬਹਿ ਜਾ ਰਾਜੂ ਯਾਰ। ਲੈ ਵੀ ਝੰਡੀ ਵਾਲੇ ਵੀ ਥੋੜੀ ਕਰ ਲਾ ਨੇੜੇ।